ਦੱਸਾਂ, ਇਸ ਪੂਰੇ ਮਹਿਕਮੇ 'ਚ ਕਿਸੇ ਨੇ ਮੇਰੀ ਮਦਦ ਕੀਤੀ ਹੈ ਇੱਥੇ ਤੱਕ ਪਹੁੰਚਣ ਲਈ ਵੀ, ਜਿਹੜੀ FIR ਲਈ ਰਾਤੀ 2:30 ਵਜੇ ਤੱਕ DC ma'am ਇਕੱਲੇ ਖੜੇ ਰਹੇ, ਤੇ ਇਹਨਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਹੋਏ। ਔਰ ਮੈਂ ਬਹੁਤ ਬਹੁਤ ਧੰਨਵਾਦ ਹਾਂ। ਐਜ਼ ਅ ਲੇਡੀ ਰਾਤੀ 2:30 ਵਜੇ ਤੱਕ, ਇਹਨਾਂ ਦੇ ਬੱਚੇ ਦੋ ਛੋਟੇ ਨੇ, ਬਟ ਬੈਠ ਕੇ ਉਹਨਾਂ ਨੇ ਫੈਸਲਾ FIR ਦਾ ਕਰਾਇਆ।
ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਸ ਮੈਂ ਥੋੜਾ ਜਿਹਾ ਟਾਈਮ ਲਾਂਗੀ, ਕਾਈਂਡਲੀ ਥੋੜਾ ਜਿਹਾ ਮੈਂ ਬੋਲਾਂ। ਸਭ ਤੋਂ ਪਹਿਲਾਂ ਤਾਂ ਦੇਖੋ, ਇੱਕ ਗੱਲ ਜਿਸ ਤੋਂ ਮੈਂ ਸ਼ੁਰੂਆਤ ਕਰਨੀ ਚਾਹੁੰਦੀ ਹਾਂ ਕਿ ਜਿੰਨੇ ਵੀ ਸਾਡੇ ਆਰਮਡ ਫੋਰਸਸ ਹੈਗੇ, ਤੁਹਾਡੇ ਸਦਕਾ ਹੈਗਾ ਕਿ ਜੀ ਅਸੀਂ ਚੈਨ ਨਾਲ ਸੌਂਦੇ ਹਾਂ। ਔਰ ਇਹ ਗੱਲ ਕਹਿਣ ਵਾਲੀ ਨਹੀਂ ਹੈਗੀ, ਕਿਉਂਕਿ ਸਭ ਨੂੰ ਪਤਾ ਹੈਗਾ ਜੋ ਸੱਚ ਹੈਗਾ। ਤੇ ਤੁਸੀਂ ਸਾਰੇ ਹੀ ਸਾਡੇ ਵਾਸਤੇ ਬਹੁਤ ਸਤਿਕਾਰਯੋਗ ਹੋ, ਰਿਸਪੈਕਟੇਬਲ ਹੋ। ਉਸ ਦੇ ਇਲਾਵਾ ਵੀ ਮੈਂ ਇੱਕ ਗੱਲ ਕਹਾਂਗੀ ਕਿ ਜਦੋਂ ਤੁਸੀਂ ਉੱਥੇ ਆਪਣੇ ਪਰਿਵਾਰ, ਦੇਖੋ ਸਾਨੂੰ ਵੀ ਪਤਾ ਹੁੰਦਾ ਹੈਗਾ, ਮੈਂ ਬਾਹਰੋਂ ਇੱਥੇ ਪੋਸਟਡ ਹਾਂ, ਕਿ ਪਰਿਵਾਰ ਨੂੰ ਛੱਡ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈ। ਤੁਸੀਂ ਤਾਂ ਐਡਵਰਸ ਜਿਹੜੇ ਐਟਮੋਸਫੀਅਰ ਕਹਿੰਦੇ ਆ ਨਾ ਕਿ ਜੀ ਬਿਲਕੁਲ ਠੰਡ ਇੰਨੀ ਹੈਗੀ ਤਾਂ -6 ਡਿਗਰੀ 'ਚ ਟੈਂਪਰੇਚਰ ਹੈਗਾ, ਉੱਥੇ ਸਾਡੇ ਵਾਸਤੇ ਤੁਸੀਂ ਸੇਵਾ ਦਿੰਦੇ ਹੋ ਕਿ ਅਸੀਂ ਚੈਨ ਦੀ ਨੀਂਦ ਸੋ ਸਕੀਏ। ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਸ਼ੁਰੂਆਤ ਕਰਾਂਗੀ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਕੇ ਕਰਾਂਗੀ। ਤੇ ਉਹਦੇ ਨਾਲ ਹੀ ਨਾਲ ਜਿਹੜਾ ਸਾਡਾ ਕੰਮ ਹੁੰਦਾ ਹੈਗਾ, ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਜੀ ਹਰ ਬੰਦੇ ਨਾਲ ਮੈਂ ਉਨੀ ਕੁ ਟਾਈਮ ਲਾ ਪਾਉਂਦੀ ਹੁੰਦੀ ਜਾਂ ਹਰ ਕਿਸੇ ਨਾਲ ਕਿਸੇ ਦੀ ਗ੍ਰੀਵੈਂਸ ਪੂਰੇ ਦਿਲੋਂ ਕਰ ਪਾਉਂਦੀ ਹੋਣੀ, ਬਟ ਫਿਰ ਵੀ ਸਾਡੀ ਇੱਕੋ ਹੀ ਹਦਾਇਤ ਹੁੰਦੀ ਹੈ ਤੇ ਇੱਕੋ ਹੀ ਕੋਸ਼ਿਸ਼ ਹੁੰਦੀ ਹੈਗੀ ਕਿ ਚਾਹੇ ਕੋਈ ਭਾਵੇਂ ਮੇਰਾ ਸਰਵਿੰਗ ਸੋਲਜਰ ਹੋਵੇ, ਚਾਹੇ ਕੋਈ ਵੀ ਸਾਡੇ ਐਕਸ ਆਰਮੀ ਦਾ ਪਰਿਵਾਰ ਹੋਵੇ, ਕਿ ਸਾਡੀ ਕੋਸ਼ਿਸ਼ ਰਹਿਣ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਉਣ, ਕਿ ਜੀ ਤੁਹਾਡੇ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ। ਇਸੀ ਦੇ ਨਾਲ ਨਾਲ ਮੈਂ ਕਹਿਣਾ ਚਾਹਾਂਗੀ ਕਿ ਜੀ ਦੇਖੋ, ਹਰ ਥਾਂ ਤੇ ਕੁਝ ਗਲਤ ਵੀ ਹੋ ਜਾਂਦਾ ਹੈਗਾ, ਆਪਣੇ ਵਿੱਚੋਂ ਹੀ ਸਮਾਜਿਕ ਤੌਰ ਤੇ ਵੀ ਜੇ ਆਪਾਂ ਦੇਖਦੇ ਹਾਂ ਤਾਂ ਮਾੜੇ ਅਨਸਰ ਵੀ ਹੁੰਦੇ, ਅੱਛੇ ਅਨਸਰ ਵੀ ਹੁੰਦੇ, ਕਈ ਵਾਰ ਮੌਕੇ 'ਚ ਵੀ ਕੁਝ ਹੋ ਜਾਂਦਾ ਹੈਗਾ। ਤੇ ਜੋ ਵੀ ਕੁਝ ਹੋਇਆ ਉਹ ਬਹੁਤ ਮੰਦਭਾਗੀ ਹੈਗਾ। ਉਹਦਾ ਮੈਂ ਇਹਨੂੰ ਕੋਈ 1% ਵੀ ਉਹ ਨਹੀਂ ਹੈਗਾ, ਜੋ ਸਹੀ ਹੋਵੇ। ਹਮੇਸ਼ਾ ਮੈਂ ਇੱਕ ਹੀ ਕਹਿੰਦੀ ਹਾਂ, ਕੋਈ ਮੇਰੇ ਕੋਲ ਬੰਦਾ ਵੀ ਆਂਦਾ ਹੈਗਾ, ਜੇ ਤੁਸੀਂ ਸਹੀ ਹੋ ਮੈਂ ਤੁਹਾਡੇ ਨਾਲ ਖੜੀ ਹਾਂ, ਤੁਹਾਨੂੰ ਮੇਰੇ ਕੋਲ ਦੁਬਾਰਾ ਆਉਣ ਦੀ ਗੱਲ ਨਹੀਂ ਹੈ। ਜੇਕਰ ਤੁਸੀਂ ਗਲਤ ਹੋ, ਇਸ ਤੇ ਮੈਂ ਉੱਦਾਂ ਦੱਸ ਰਹੀ ਹਾਂ ਕਿ ਜੇਕਰ ਤੁਸੀਂ ਗਲਤ ਹੋ ਤਾਂ ਦੇਖੋ ਉਹਦੇ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦੀ, ਬਟ ਇਨਸਾਨੀਅਤ ਦੇ ਨਾਤੇ ਜੋ ਵੀ ਕੁਝ ਸਹੀ ਹੈਗਾ ਮੈਂ ਹਮੇਸ਼ਾ ਖੜਦੀ ਹਾਂ। ਇਹ ਤਾਂ ਚਲੋ ਥੋੜਾ ਇਹ ਹੈਗਾ ਕਿ ਜੀ ਜਿਹੜੇ ਸਰ ਹੈਗੇ ਉਹ ਆਰਮੀ 'ਚ ਇੰਨੀ ਰਿਸਪੈਕਟੇਬਲ ਪੋਜੀਸ਼ਨ ਤੇ ਹੈਗੇ, ਉਹਨਾਂ ਦੀ ਫੈਮਿਲੀ ਸਾਡੇ ਨਾਲ ਹੈਗੀ, ਮੈਂ ਮਿਲੀ ਵੀ ਹਾਂ। ਜੇਕਰ ਮੇਰਾ ਇਹ ਮੰਨਣਾ ਹੈਗਾ ਕਿ ਜੀ ਚਾਹੇ ਕੋਈ ਭਾਵੇਂ ਆਮ ਆਦਮੀ ਵੀ ਹੋ, ਐਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੇਰੀ ਜ਼ਿੰਮੇਵਾਰੀ ਹੈਗੀ। ਔਰ ਹਮੇਸ਼ਾ ਮੈਂ ਇੱਕ ਗੱਲ ਕਹਿੰਦੀ ਹਾਂ, ਜੋ ਮੈਨੂੰ ਜਾਣਦੇ ਵੀ ਹੋਣੇ, ਸੁਣਦੇ ਵੀ ਹੋਣੇ, ਕਿ ਜਿਹਦਾ ਕੋਈ ਨਹੀਂ ਹੁੰਦਾ ਉਹਦੇ ਵਾਸਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੁੰਦਾ ਹੈਗਾ, ਚਾਹੇ ਉਹ ਭਾਵੇਂ ਬੱਚਾ ਹੋਵੇ, ਬਜ਼ੁਰਗ ਹੋਵੇ, ਵਲਨੇਬਲ ਸੈਕਸ਼ਨ ਹੋਵੇ, ਉਹ ਮੇਰੀ ਜ਼ਿੰਮੇਵਾਰੀ ਐਜ਼ ਡਿਸਟ੍ਰਿਕਟ ਹੈਡ ਹੁੰਦੀ ਹੈ। ਇਹਨੂੰ ਅਸੀਂ ਮੰਨਦੇ ਵੀ ਹਾਂ, ਸਾਡੀ ਕੋਸ਼ਿਸ਼ ਵੀ ਰਹਿੰਦੀ ਹੈ, ਕਿੱਥੇ ਕਮੀ ਵੀ ਰਹਿ ਜਾਂਦੀ ਹੈ ਤਾਂ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜੀ ਇੰਨਾ ਕੁਝ ਅਸੀਂ ਨਹੀਂ ਕਰ ਪਾਉਂਦੇ ਹਾਂ, ਬਟ ਇਹ ਸਾਡਾ ਮੋਰਲ ਰਿਸਪੌਂਸਿਬਿਲਿਟੀ ਹੈਗੀ।
ਜਦੋਂ ਦੇਖੋ, ਮੈਂ ਫੈਮਿਲੀ ਨੂੰ ਨਹੀਂ ਮਿਲੀ, ਮੈਨੂੰ ਪਤਾ ਚੱਲਿਆ ਮੀਡੀਆ ਰਾਹੀਂ, ਮੈਨੂੰ ਜੋ ਕੁਝ ਮੇਰੇ ਤੋਂ ਬਣ ਪਾਇਆ ਮੈਂ ਕੀਤਾ। ਹੁਣ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ। ਜਿਹੜੀ ਵੀ ਮੈਮ ਨੇ ਮੈਨੂੰ ਡਿਮਾਂਡਸ ਦਿੱਤੀਆਂ, ਮੈਂ ਮਿਲੀ, ਜਿੰਨੀ ਕੁ ਵੀ ਮੈਨੂੰ ਲੱਗੀ, ਮੈਂ ਮੇਰੇ ਤੋਂ ਜਿੰਨਾ ਬਣ ਪਾ ਸਕਦਾ ਸੀਗਾ ਕਿ ਜੋ ਮੇਰੇ ਬਸ ਵਿੱਚ ਹੈਗਾ। ਦੇਖੋ, ਹਰ ਕਿਸੇ ਦੀ ਇੱਕ ਦਾਇਰਾ ਹੈਗਾ ਕਿ ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੈਂ ਕੀ ਕੁਝ ਕਰ ਸਕਦਾ। ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਉਣ ਦੀ ਇਹੀ ਬੇਨਤੀ ਸੀ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ, ਦੇਖੋ ਆਪਾਂ ਗੱਲ ਕੀਤੀ ਹੈ।
ਜੀ ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸ ਰਹੀ ਹਾਂ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ ਭਗਵੰਤ ਮਾਨ ਸਾਹਿਬ? ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ। ਔਰ ਮੈਂ ਐਜ਼ ਅ ਫੈਮਿਲੀ, ਮੇਰੇ ਘਰੋਂ ਇੱਕ ਬੰਦਾ ਇਸ ਮੋਰਚੇ ਤੇ 24 ਘੰਟੇ ਰਹੇਗਾ। ਮੈਂ ਜਾਂ ਮੇਰਾ ਬੇਟਾ ਜਾਂ ਮੇਰੇ ਪਰਿਵਾਰ ਵਾਲੇ ਵਾਰੀ ਵਾਰੀ ਇਸ ਮੋਰਚੇ 'ਚ ਸਾਰੇ ਖੜੇ ਰਹਾਂਗੇ। ਔਰ ਮੈਂ ਰਿਕੁਐਸਟ ਕਰਾਂਗੀ, ਜਿਹੜੇ ਇੰਨੀ ਦੂਰੋਂ ਸੈਨਿਕ ਆਏ ਹਨ ਔਰ ਮੇਰੇ ਪਲਟਨ ਦੇ ਬੰਦੇ ਔਰ ਸਾਰੇ ਸਾਰੇ, ਅੱਜ ਤੇ ਅਸੀਂ ਬਹੁਤ ਥੋੜੇ ਹਾਂ, ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਵਾਂਗੇ। ਅੱਜ ਤੇ ਅਸੀਂ ਇਨਸਾਫ ਮੰਗ ਰਹੇ ਹਾਂ DC ਸਾਹਿਬ, ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਹੇ ਹਾਂ। ਕੱਲ ਸਾਡੇ ਹੱਥ ਤੇ ਕੁਝ ਨਹੀਂ। ਅੱਜ ਫੌਜ ਨਾਲ ਨਹੀਂ ਆ, ਅੱਜ ਤੇ ਰਿਟਾਇਰਡ ਲੋਕ ਹਨ, ਅੱਜ ਤੇ ਅਸੀਂ ਸਾਰੇ ਰਿਟਾਇਰ ਵੇਟਰਨ ਔਰ ਐਕਸ ਆਰਮੀ ਮੈਨ ਹਨ। ਕਿ ਭਗਵੰਤ ਮਾਨ ਸਾਹਿਬ, ਇੱਕ ਤੁਸੀਂ ਆਪਣੇ ਐਸਐਸਪੀ ਨੂੰ ਜਦੋਂ ਕਾਲੀ ਮਾਤਾ ਦਾ ਹੋਇਆ ਸੀ, ਜਦੋਂ ਤੁਹਾਡਾ ਮਨ ਕਰਦਾ ਉਦੋਂ ਤੇ ਤੁਸੀਂ ਉਹਨਾਂ ਨੂੰ, ਤੁਹਾਡੇ ਬੰਦਿਆਂ ਨਾਲ ਕੁਝ ਹੋਏ ਤਾਂ ਡੀਸੀਪੀ ਦੀ ਵੀ ਬਦਲੀ ਤੇ ਐਸਪੀ ਦੀ ਵੀ ਬਦਲੀ, ਮਗਰ ਜਦੋਂ ਸਾਡੇ ਬੰਦੇ ਨਾਲ ਕੁਝ ਹੋਏ ਤੇ ਬਦਲੀ ਕਰਨ ਲਈ ਕਾਰਵਾਈ ਦਾ ਟਾਈਮ ਚਾਹੀਦਾ।
ਦੇਖੋ, ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੇ ਅਸ਼ੋਰੈਂਸ ਹੈਗਾ ਕਿ ਦੇਖੋ ਜੀ, ਮੇਰੀ ਸਿਰਫ ਇੱਕੋ ਹੀ ਗੱਲ ਹੈਗੀ ਕਿ ਜੋ ਹੋਊਗਾ ਠੀਕ ਹੋਊਗਾ। I will ensure ਕਿ ਸਾਰਾ ਕੁਝ ਫੇਅਰ ਟਰਾਂਸਪੇਰੈਂਟ ਮੈਨਰ ਚ ਹੋਵੇ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ, ਕਿ ਕਾਈਂਡਲੀ ਮੋਰਚਾ ਇਹ ਖਤਮ ਕਰੋ।
No, I will not. No, I will not. I will not. I'm sorry.
ਚਲੋ।
ਇਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ, ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਐਜ਼ ਇੱਥੇ ਬਹਿ ਕੇ DC generally, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, DC ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ, ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ। ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ, ਬਿਲਕੁਲ ਠੀਕ ਹੋਊਗੀ। I will ensure it. ਜੋ ਕੁਝ ਮੇਰੀ ਕੈਪੈਸਿਟੀ ਚ ਹੋਏਗਾ, ਜੋ ਸਹੀ ਹੋਊਗਾ, ਉਹਦੇ ਨਾਲ ਮੈਂ ਖੜਾਂਗੀ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ, ਪਰਿਵਾਰ ਨੂੰ ਬੇਨਤੀ ਹੈ। ਦੇਖੋ, ਮੈਂ ਇਹ ਨਹੀਂ ਕਹਿ ਸਕਦੀ ਕਿ ਮੈਂ ਸਮਝਦੀ ਹਾਂ ਜਾਂ, ਕਿਉਂਕਿ ਮੈਂ ਉਸ ਦੇ ਥਰੂ ਨਹੀਂ ਗਈ। ਤੁਹਾਡੇ ਸਾਹਮਣੇ ਬੈਠੇ ਆ, ਤੁਸੀਂ ਸੁਣਿਆ ਵੀ ਹੋਣਾ ਜੋ ਵੀ ਪਰਿਵਾਰ ਕਹਿੰਦਾ ਹੈਗਾ ਜਾਂ ਜੋ ਵੀ ਕੁਝ ਹੋਇਆ, ਉਹ ਬਹੁਤ ਮੰਦਭਾਗਾ ਹੈਗਾ। ਤੇ ਮੈਂ ਸਿੰਪਥਾਈਜ਼ ਤੇ ਐਮਪਥਾਈਜ਼ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੀ ਜੋ ਨਹੀਂ ਹੋਣਾ ਚਾਹੀਦਾ ਸੀਗਾ, ਜੋ ਹੋਇਆ, ਉਹਦੇ ਬਾਰੇ ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ, ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ, ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਹਾਂ ਕਿ ਜੀ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ, ਤੁਹਾਡੇ ਸਾਹਮਣੇ ਆਈ ਹਾਂ, ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬਣਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ
ਨਾ ਜੀ ਨਾ।
ਜਿਹੜੇ 8 ਆਦਮੀ ਜਿਹੜੇ 8 ਆਦਮੀ ਛੱਡੇ ਆ, ਉਹ ਵੀ ਵਿੱਚ ਲੈਣੇ ਚਾਹੀਦੇ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਦਾ ਹੈਗਾ, ਲੈ ਲਿਆ।
ਲੈ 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 ਲੈ, ਨਹੀਂ ਨਹੀਂ ਛੱਡੇ ਜੀ, ਲੈ ਲਿਆ ਉਹਨਾਂ।
ਉਹ ਵਿੱਚ ਨਹੀਂ ਹੈ ਕਿ ਫਿਰ ਠੀਕ।
ਲੈ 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 ਜੀ।